ਇਹ ਨੌਜਵਾਨ ਪਹਿਲੇ ਨੇ ਮੈਨੂੰ ਲੱਗਦਾ ਪੂਰੇ ਦੇਸ਼ ਦੇ ਵਿੱਚ ਜਿਨ੍ਹਾਂ ਨੇ ਪੰਜ ਸੌ ਅੱਖਾਂ ਦੇ ਆਪਰੇਸ਼ਨ ਜਿਹੜੇ ਅਡਾਪਟ ਕੀਤੇ ਤੇ ਸਾਡੀ ਡਿਊਟੀ ਲਾਈ ਕਿ ਪੰਜਾਬ ਦੇ ਵਿੱਚ ਮਰੀਜ਼ ਲੱਭੋ ਜਿਨ੍ਹਾਂ ਨੂੰ ਅੱਖਾਂ ਦੇ ਆਪਰੇਸ਼ਨ ਦੀ ਲੋੜ ਹੈ। ਇਹਨਾਂ ਨੇ ਪੰਜ ਸੌ ਆਪਰੇਸ਼ਨ ਕਰਾਏ ਨੇ ਲੋਕਾਂ ਦੇ, ਜਿਨ੍ਹਾਂ ਨੂੰ ਤੁਸੀਂ ਇੱਕ ਹੋ। ਇਹਨਾਂ ਨੇ ਤੁਹਾਡੇ ਸਾਰੇ ਆਪਰੇਸ਼ਨਾਂ ਦੀ ਜ਼ਿੰਮੇਵਾਰੀ ਚੱਕੀ ਸੀ, ਇਹਨਾਂ ਵਾਸਤੇ ਅਰਦਾਸ ਕਰਿਓ। ਐਦਾਂ ਲੱਗ ਰਿਹਾ ਨਾ ਜਿਵੇਂ ਰੱਬ ਆਪ ਤੁਹਾਨੂੰ ਆਸ਼ੀਰਵਾਦ ਦੇ ਰਿਹਾ। ਪੈਸੇ ਸਾਰੇ ਇਹ ਦੇ ਰਹੇ ਨੇ ਸਾਨੂੰ, ਵਿਹਲੀ ਵਿਹਲਾ ਸ਼ਾਬਾਸ਼ੀ ਸਾਨੂੰ। ਸਭ ਤੋਂ ਵੱਡੀ ਗੱਲ ਦੇਖੋ, ਨਾ ਇਹ ਮੁੰਡੇ ਦਾ ਪੰਜਾਬ 'ਚ ਜਨਮ ਹੈ, ਨਾ ਇਹ ਇੱਥੇ ਜੰਮਿਆ ਨਾ ਪਲਿਆ, ਅਮਰੀਕਾ ਹੀ ਜੰਮਿਆ ਪਲਿਆ, ਪਰ ਫਿਰ ਵੀ ਦੇਖੋ ਪੰਜਾਬ ਦਾ ਕਹਿੰਦੇ ਦੇਣਾ ਨਹੀਂ ਅਸੀਂ ਦੇ ਸਕਦੇ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਠੀਕ ਹੋ ਜੀ? ਕੀ ਲੱਗਦੇ ਤੁਹਾਡੇ ਮਰੀਜ਼?
ਮਦਰ ਨੇ।
ਅੱਛਾ, ਰੁਕੋ ਰੁਕੋ ਰੁਕੋ, ਆ ਜਾਓ। ਜਿਨ੍ਹਾਂ ਨੇ ਤੁਹਾਡੇ ਆਪਰੇਸ਼ਨ ਕਰਾਏ ਨੇ ਉਹ ਇਹੀ ਵੀਰ ਨੇ। ਆ ਜਾਓ, ਬੈਠੋ ਤੁਸੀਂ। ਸਤਿ ਸ਼੍ਰੀ ਅਕਾਲ ਭੈਣੇ, ਬੈਠ ਜਾਓ ਪਲੀਜ਼, ਬੈਠ ਜਾਓ, ਬੈਠ ਜਾਓ। ਸਤਿ ਸ਼੍ਰੀ ਅਕਾਲ ਭੈਣੇ, ਕਿਵੇਂ ਠੀਕ ਹੋ ਜੀ? ਬੈਠੋ ਪਲੀਜ਼, ਬੈਠੋ। ਤੁਹਾਡਾ ਆਪਰੇਸ਼ਨ ਹੋਇਆ?
ਹਾਂਜੀ।
ਅੱਛਾ ਅੱਛਾ, ਤੁਸੀਂ ਕੀ ਲੱਗਦਾ ਇਹਨਾਂ ਦੇ?
ਭਰਾ।
ਅੱਛਾ ਅੱਛਾ ਅੱਛਾ। ਇਹਨਾਂ ਨੇ ਆਪਰੇਸ਼ਨ ਕਰਾਇਆ ਤੁਹਾਡਾ ਫ੍ਰੀ, ਇਹ ਅਮਰੀਕਾ ਤੋਂ ਆਏ ਨੇ, ਇਹਨਾਂ ਵਾਸਤੇ ਦੁਆ ਕਰਿਓ ਮਾਲਕ ਇਹਨਾਂ ਨੂੰ ਹੋਰ ਦੇਵੇ।
ਜੈ ਬਾਬਾ ਜੀ, ਜੈ ਬਾਬਾ ਬਾਲਕ ਨਾਥ ਜੀ, ਕਿਰਪਾ ਕਰੋ।
ਇਹਨਾਂ ਨੇ ਪੰਜ ਸੌ ਆਪਰੇਸ਼ਨ ਕਰਾਏ ਨੇ ਲੋਕਾਂ ਦੇ, ਜਿਨ੍ਹਾਂ ਤੋਂ ਤੁਸੀਂ ਇੱਕ ਹੋ।
ਉਹ ਜੈ ਬਾਬਾ ਜੀ, ਜੈ ਬਾਬਾ ਜੀ ਤੁਹਾਨੂੰ, ਜੈ ਬਾਬਾ ਜੀ, ਤੁਹਾਨੂੰ ਹੋਰ ਵਧਾਵੇ ਬਾਬਾ।
ਤੇ ਤੁਹਾਡੇ ਦਰਸ਼ਨ ਕਰਨ ਆਏ ਨੇ, ਤੁਹਾਡਾ ਆਸ਼ੀਰਵਾਦ ਲੈਣ ਆਏ ਨੇ। ਆ ਜਾਓ, ਬੈਠੋ ਇੱਥੇ ਬੈਠੋ, ਆ ਜਾਓ ਬਾਈ, ਅੱਗੇ ਇੱਧਰ ਆ ਜਾਓ, ਆ ਜਾਓ, ਆ ਜਾਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਠੀਕ ਹੋ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ, ਜਿਹੜੇ ਤੁਹਾਡੇ ਆਪਰੇਸ਼ਨ ਹੋਏ ਨੇ ਅੱਜ ਅੱਖਾਂ ਦੇ, ਉਹਨਾਂ ਦੀ ਸਾਰਿਆਂ ਦੀ ਪੇਮੈਂਟ ਇਹ ਵੀਰ ਜਿਹੜੇ ਸਾਡੇ ਜਸਕਰਨ ਹੋਣੀ ਹੈ ਅਮਰੀਕਾ ਤੋਂ ਆਏ ਨੇ, ਇਹਨਾਂ ਨੇ ਤੁਹਾਡੇ ਸਾਰੇ ਆਪਰੇਸ਼ਨਾਂ ਦੀ ਜ਼ਿੰਮੇਵਾਰੀ ਚੱਕੀ ਸੀ। ਇਹਨਾਂ ਵਾਸਤੇ ਅਰਦਾਸ ਕਰਿਓ ਮਾਲਕ ਇਹਨਾਂ ਨੂੰ ਹੋਰ ਬਲ ਬਖਸ਼ੇ ਤੇ ਇਹਨਾਂ ਦਾ ਮਹਾਰਾਜ ਐਂ ਕਿਰਪਾ ਰੱਖੇ। ਆ ਮਾਤਾ ਜੀ ਦਿਓ ਇਹਨਾਂ ਨੂੰ ਆਸ਼ੀਰਵਾਦ ਦਿਓ। ਆਜੋ ਬਈ ਆਜੋ। ਤੁਹਾਡੇ ਨਾਲ ਕੌਣ ਆ ਮਾਤਾ ਜੀ? ਅੱਛਾ ਅੱਛਾ ਅੱਛਾ, ਕੀ ਹੋਇਆ ਸੀ ਤੁਹਾਨੂੰ ਅੱਖਾਂ ਨੂੰ?
ਅੱਖਾਂ ਆਪਰੇਸ਼ਨ ਕਰਾਇਆ ਬੇਟੇ।
ਅੱਛਾ ਅੱਛਾ, ਆਹ ਮੁੰਡੇ ਨੇ ਜਿਹੜੇ ਆਏ ਨੇ, ਇਹਨਾਂ ਨੇ ਤੁਹਾਡੇ ਸਾਰੇ ਆਪਰੇਸ਼ਨਾਂ ਦੇ ਖਰਚੇ ਇਹਨਾਂ ਨੇ ਚੱਕੇ ਨੇ, ਤਾਂ ਮਾਲਕ ਇਹਨਾਂ ਨੂੰ ਹੋਰ ਦੇਵੇ।
ਚੜ੍ਹਦੀ ਕਲਾ ਰੱਖੇ ਬੇਟੇ, ਚੜ੍ਹਦੀ ਕਲਾ ਰੱਖੇ ਬੇਟੇ। ਹਾਂ, ਵਾਹਿਗੁਰੂ ਤੁਹਾਨੂੰ ਕਾਸੇ ਤੋੜਾ ਨਹੀਂ ਬੇਟਾ, ਬਹੁਤ ਚੜ੍ਹਦੀ ਕਲਾ ਰੱਖੇ।
ਵਾਹਿਗੁਰੂ। ਤੇ ਮਾਤਾ ਕਦੋਂ ਤੋਂ ਆਪਰੇਸ਼ਨ ਰੁਕਿਆ ਹੋਇਆ ਸੀ ਤੁਹਾਡੀ ਅੱਖ ਦਾ ਫਿਰ?
ਇਹ ਮੈਂ ਤਾਂ ਪਚਾਸੀ ਸਾਲਾਂ ਦੀ ਹੈਗੀ ਆ, ਹੁਣ ਕਰਾਇਆ ਵਾ।
ਪਚਾਸੀ ਸਾਲਾਂ ਦੇ ਹੋ। ਤੇ ਕਰਾਇਆ ਕਰਾਇਆ ਕਿਉਂ ਨਹੀਂ ਇਹਨਾਂ ਨੇ ਆਪਰੇਸ਼ਨ?
ਹਾਂ, ਬਸ ਉਹ ਇਹ ਤਾਂ ਦਿਸੀ ਜਾਂਦਾ ਸੀ, ਦਿਸੀ ਜਾਂਦਾ ਸੀ।
ਅੱਛਾ, ਉਹੀ।
ਕਹੀ ਜਾਂਦੇ ਮੈਂ।
ਅੱਛਾ ਅੱਛਾ, ਠੀਕ ਹੋ ਹੁਣ?
ਹਾਂ, ਅੱਜ ਹੀ ਹੁਣੀ ਕਰਾਇਆ ਬੇਟੇ।
ਦੇਖੋ ਪਚਾਸੀ ਸਾਲ ਦੀ ਮਾਤਾ ਹੈ, ਹੁਣ ਆਪਰੇਸ਼ਨ ਹੋਇਆ।
ਤੇ ਚੜ੍ਹਦੀ ਕਲਾ ਰੱਖੇ ਪੁੱਤ ਬਹੁਤ।
ਵਾਹ ਜੀ ਵਾਹ, ਮਾਲਕ ਇਹਨਾਂ ਨੂੰ ਹੋਰ ਦੇਵੇ। ਤੁਹਾਡਾ ਬਾਪੂ ਜੀ ਤੁਹਾਡੇ ਨਾਲ ਕੌਣ ਹੈ?
ਮੇਰਾ ਮਤਲਬ
ਇਕੱਲੇ ਹੋ ਤੁਸੀਂ? ਆਪਰੇਸ਼ਨ ਕਿਉਂ ਨਹੀਂ ਕਰਾ ਰਹੇ ਸੀ?
ਵੈਸੇ ਠੀਕ ਸੀ ਨਿਗਾਹ ਪਹਿਲਾਂ,
ਬੇਟੇ
ਅੱਛਾ
ਥੋੜਾ ਚਿਰ ਹੋਇਆ ਫਿਰ ਡਾਊਨ ਹੋ ਗਈ, ਫਿਰ
ਅੱਛਾ ਅੱਛਾ,
ਚੜ੍ਹਦੀ ਕਲਾ ਚ ਰੱਖੇ।
ਹੁਣ ਆਪਰੇਸ਼ਨ ਹੋਇਆ।
ਚਲੋ ਠੀਕ ਹੈ। ਹੁਣ ਕੋਈ ਮਾਇਆ ਤਾਂ ਨਹੀਂ ਲੱਗੀ ਤੁਹਾਡੀ?
ਨਹੀਂ।
ਚਲੋ ਤੁਹਾਡੀ ਆਪਰੇਸ਼ਨਾਂ ਦਾ ਖਰਚਾ ਇਹਨਾਂ ਵੀਰਾਂ ਨੇ ਕੀਤਾ, ਇਹ ਚਾਰੋਂ ਭਰਾ ਆਏ ਨੇ ਅਮਰੀਕਾ ਤੋਂ, ਇਹਨਾਂ ਵਾਸਤੇ ਦੁਆ ਕਰਿਓ ਮਾਲਕ।
ਇਹ ਤਾਂ ਬਹੁਤ ਵੱਡਾ ਪੁੰਨ ਦਾ ਕੰਮ, ਬਹੁਤ ਵੱਡਾ।
ਹਾਂ, ਲਓ ਲਓ ਮਾਤਾ ਦਾ ਆਸ਼ੀਰਵਾਦ ਲਓ ਜੀ ਸਾਰੇ।
ਬੇਟੇ ਤੁਸੀਂ ਵੀ ਆ ਜਾਓ ਮੇਰੇ ਕੋਲ।
ਤੁਹਾਡਾ ਬਾਪੂ ਜੀ ਕਦੋਂ ਤੋਂ ਆਪਰੇਸ਼ਨ ਰੁਕਿਆ ਹੋਇਆ ਸੀ?
ਮੇਰਾ ਪੁੱਤ।
ਆਪਰੇਸ਼ਨ ਤੁਹਾਡੇ ਨਾਲ ਕੌਣ ਆਇਆ? ਤੁਹਾਡੇ ਨਾਲ ਕੌਣ ਹੈ?
ਕਾਕਾ।
ਕਿੱਥੇ ਕਾਕਾ? ਇਹਨਾਂ ਦੇ ਨਾਲ ਕੌਣ ਹੈ ਮਰੀਜ਼ ਦੇ? ਤੁਸੀਂ ਕਿਹਨਾਂ ਨਾਲ ਹੋ?
ਖੋਤਾ ਸਾਹਿਬ ਦੇ ਖੋਤਾ ਸਾਹਿਬ ਦੇ ਬੇਟਾ।
ਤੁਹਾਡੇ ਕੀ ਲੱਗਦੇ ਨੇ? ਹਾਂਜੀ, ਕਵਾਤਰਾ ਸਾਹਿਬ ਨਹੀਂ, ਕਵਾਤਰਾ ਬੱਚਾ ਤੁਹਾਡਾ। ਕਿਵੇਂ ਹੋ?
ਮਾਤਾ ਪੂਰੀ ਹੋ ਗਈ ਪੁੱਤ।
ਬਸ ਬਸ ਬਸ। ਅੱਛਾ, ਮਾਤਾ ਪੂਰੀ ਹੋ ਗਈ।
ਅਟੈਕ ਹੀ ਹੋਇਆ।
ਓਏ ਹੋਏ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਇਹ ਲੱਗੀ ਹੋਇਆ
ਕੋਈ ਗੱਲ, ਠੀਕ ਹੋ ਤੁਸੀਂ?
ਇਹ ਇਹ ਕਰਕੇ ਅਟੈਕ ਹੋਇਆ ਪੁੱਤ। ਮੈਂ ਤੈਨੂੰ ਜਾਣਦਾ ਖੋਤਾ ਸਾਹਿਬ ਹੈ।
ਅੱਛਾ, ਕੋਈ ਗੱਲ ਨੀ, ਕੋਈ ਗੱਲ ਕੋਈ ਗੱਲ, ਮਾਲਕ ਕਿਰਪਾ ਕਰੇ। ਤੁਸੀਂ ਬਾਪੂ ਹੋ ਸਾਡੇ, ਇਹਨਾਂ ਵਾਸਤੇ ਅਰਦਾਸ ਕਰਿਓ ਮਾਲਕ ਕਿਰਪਾ ਕਰੇ।
ਠੀਕ।
ਹੋਰ ਸੇਵਾ ਲਾਓ।
ਇਹਨਾਂ ਦੀ ਵਾਈਫ ਦਾ ਟ੍ਰੀਟਮੈਂਟ ਚੱਲ ਰਿਹਾ ਸੀ ਆਪਣੇ ਕੋਲੋਂ ਤੇ ਉਹਨਾਂ ਦੀ ਡੈਥ ਹੋ ਗਈ। ਇਹ ਅੱਖਾਂ ਦਾ ਆਪਰੇਸ਼ਨ ਇਹਨਾਂ ਮੁੰਡਿਆਂ ਨੇ, ਨੌਜਵਾਨਾਂ ਨੇ ਤੁਹਾਡੀ ਜ਼ਿੰਮੇਵਾਰੀ ਚੱਕੀ ਹੈ। ਇਹ ਸਪੈਸ਼ਲ ਆਏ ਨੇ ਮਾਤਾ ਅਮਰੀਕਾ ਤੋਂ ਜਹਾਜ਼ ਚੜ੍ਹ ਕੇ ਤੁਹਾਡੀ ਸੇਵਾ ਕਰਨ ਲਈ। ਤਾਂ ਬਾਪੂ ਜੀ, ਤੁਹਾਡਾ ਆਪਰੇਸ਼ਨ ਕਦੋਂ ਤੋਂ ਰੁਕਿਆ ਹੋਇਆ ਸੀਗਾ? ਹਾਂਜੀ, ਵਾਹਵਾ ਚਿਰ ਤੋਂ। ਤੇ ਤੁਸੀਂ ਕਰਾ ਕਿਉਂ ਨਹੀਂ ਰਹੇ ਸੀ ਆਪਰੇਸ਼ਨ?
ਨਹੀਂ ਕਰਾ ਨਹੀਂ ਰਹੀ, ਮਾਇਆ ਮੂਇਆ ਕਰਕੇ।
ਮਾਇਆ ਕਰਕੇ ਨਹੀਂ ਕਰਾ ਰਹੇ ਸੀ। ਚਲੋ ਅਰਦਾਸ ਕਰੋ ਇਹਨਾਂ ਵਾਸਤੇ ਕਿ ਰੱਬ ਇਹਨਾਂ ਨੂੰ ਹੋਰ ਦੇਵੇ। ਤੁਸੀਂ ਬਾਪੂ ਜੀ ਕਿਵੇਂ ਹੋ?
ਠੀਕ ਹੈ ਜੀ।
ਦੱਸਿਓ ਕੋਈ ਸੇਵਾ ਸਾਡੇ ਲਈ ਹੋਰ। ਤੁਸੀਂ ਬਾਪੂ ਜੀ ਕਿਵੇਂ, ਠੀਕ ਹੋ? ਚਲੋ ਇਹਨਾਂ ਵਾਸਤੇ ਅਰਦਾਸ ਕਰਿਓ ਜਿਨ੍ਹਾਂ ਦੇ ਕਰਕੇ ਤੁਹਾਡੀ ਅੱਖਾਂ ਦਾ ਅੱਜ ਆਪਰੇਸ਼ਨ ਹੋਇਆ, ਤੇ ਮਾਲਕ ਇਹਨਾਂ ਨੂੰ ਹੋਰ ਦੇਵੇ ਤੇ ਇਹਨਾਂ ਦੀ ਸੇਵਾ ਐਂ ਹੀ ਕਰਦੇ ਰਹੇ। ਆ ਜਾਓ ਤੁਸੀਂ ਸਾਰਿਆਂ ਨੇ ਹੁਣੀ ਉਧਰ ਲੰਗਰ ਛਕ ਕੇ ਜਾਣਾ, ਤੁਹਾਡੇ ਵਾਸਤੇ ਤੋਹਫੇ ਵੀ ਲੈ ਕੇ ਆਏ ਨੇ। ਇਸ ਤੋਂ ਬਾਅਦ ਮੁੰਡਾ ਤੁਹਾਨੂੰ ਲੈ ਕੇ ਜਾਏਗਾ, ਉਧਰ ਜਾਇਓ। ਧੰਨਵਾਦ ਤੁਹਾਡਾ ਜੀ, ਮਾਲਕ ਕਿਰਪਾ ਕਰੇ। ਇੱਧਰ ਵੀ ਬੈਠੇ ਪੇਸ਼ੈਂਟ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਮਾਤਾ ਜੀ, ਠੀਕ ਹੋ ਜੀ? ਮਾਤਾ ਜੀ, ਇਹ ਮੇਰੇ ਭਰਾ ਆਏ ਨੇ ਅਮਰੀਕਾ ਤੋਂ, ਜਿਨ੍ਹਾਂ ਨੇ ਤੁਹਾਡੇ ਅੱਖਾਂ ਦੇ ਆਪਰੇਸ਼ਨ ਦਾ ਸਾਰਾ ਖਰਚਾ ਚੱਕਿਆ। ਇਹ ਨੌਜਵਾਨ ਨੇ। ਆ ਲਓ ਮਾਤਾ ਦਾ ਆਸ਼ੀਰਵਾਦ ਲਓ, ਲਓ ਜੀ ਲਓ। ਵਾਹਿਗੁਰੂ, ਵਾਹ ਜੀ।
ਵੋਟੀ ਦੀ ਭੈਣ ਨੇ ਆਉਣਾ ਅਮਰੀਕਾ ਤੋਂ, ਵਾਸ਼ਿੰਗਟਨ ਤੋਂ ਆਉਣਾ, ਵਾਸ਼ਿੰਗਟਨ ਤੋਂ।
ਐ ਐ ਨਹੀਂ
God bless.
ਐਦਾਂ ਲੱਗ ਰਿਹਾ ਨਾ ਜਿਵੇਂ ਰੱਬ ਆਪ ਤੁਹਾਨੂੰ ਆਸ਼ੀਰਵਾਦ ਦੇ ਰਿਹਾ। ਮਾਲਕ ਇਹਨਾਂ ਨੂੰ ਹੋਰ ਦੇਵੇ ਜੀ।
God bless, God bless, God bless.
ਇਹਨਾਂ ਨੌਜਵਾਨਾਂ ਨੇ ਜੀ ਤੁਹਾਡੇ ਨਾਲ ਨਾਲ, ਚਲੋ ਤੁਸੀਂ ਜਿੰਨੀਆਂ ਵੀ ਸਾਡੀਆਂ ਮਾਵਾਂ ਬੈਠੀਆਂ ਹੋ, ਇਹਨਾਂ ਨੇ ਤੁਹਾਡੇ ਨਾਲ ਨਾਲ ਹੋਰ ਪੰਜ ਸੌ ਮਰੀਜ਼ਾਂ ਦਾ ਆਪਰੇਸ਼ਨ ਦਾ ਖਰਚਾ ਚੱਕਿਆ ਤੇ ਇਹ ਅੱਜ ਅਮਰੀਕਾ ਤੋਂ ਸਪੈਸ਼ਲ ਆਏ ਨੇ ਤੁਹਾਡਾ ਆਸ਼ੀਰਵਾਦ ਲੈਣ। ਇੱਥੋਂ ਅਠਾਰਾਂ ਘੰਟੇ ਜਹਾਜ਼ 'ਚ ਬਹਿ ਕੇ ਤੁਹਾਡਾ ਆਸ਼ੀਰਵਾਦ ਲੈਣ ਆਏ ਨੇ ਤੇ ਮਾਲਕ ਇਹਨਾਂ ਨੂੰ ਹੋਰ ਦੇਵੇ।
ਹੋਰ ਕਿਰਪਾ ਕਰੂ ਮਾਲਕ ਇਹਨਾਂ ਤੇ ਭਾਈ।
ਤੇ ਤੁਸੀਂ ਦੇਖ ਲਓ ਇਹਨਾਂ ਸਾਰਿਆਂ ਦੇ ਆਪਰੇਸ਼ਨ ਰੁਕੇ ਹੋਏ ਸੀਗੇ ਤੇ ਮਾਲਕ ਦੀ ਕਿਰਪਾ ਨਾਲ ਇਹਨਾਂ ਨੇ ਸਾਨੂੰ ਅਮਰੀਕਾ ਬਹਿ ਕੇ ਫੋਨ ਕੀਤਾ ਕਿ ਸਾਡੇ ਪੰਜਾਬ ਦੇ ਮਾਵਾਂ ਬਜ਼ੁਰਗ ਜਿਹੜੇ ਵੀ ਬਿਨਾਂ ਆਪਰੇਸ਼ਨ ਤੋਂ ਹੈਗੇ ਨੇ, ਜਿਨ੍ਹਾਂ ਨੂੰ ਜੋ ਵੀ ਦਵਾਈਆਂ ਦੀ ਲੋੜ ਹੈ ਸਾਨੂੰ ਦੱਸੋ ਤੇ ਅਸੀਂ ਕਰਾਵਾਂਗੇ। ਪੈਸੇ ਸਾਰੇ ਇਹ ਦੇ ਰਹੇ ਨੇ ਸਾਨੂੰ, ਵਿਹਲੀ ਵਿਹਲਾ ਸ਼ਾਬਾਸ਼ੀ ਸਾਨੂੰ, ਤੇ ਮਾਲਕ ਇਹਨਾਂ ਨੂੰ ਹੋਰ ਦੇਵੇ। ਇਹਨਾਂ ਵਾਸਤੇ ਅਰਦਾਸ ਕਰਿਓ।
ਚੜ੍ਹਦੀਆਂ ਗੱਲਾਂ ਕਰੇ, ਉਮਰ ਵਧਾਵੇ ਵਿਚਾਰਿਆਂ ਦੀ, ਉਮਰ
ਵਾਹਿਗੁਰੂ
ਵਾਹ ਜੀ।
ਵੱਡੀ ਲੰਬੀ ਹੋਵੇ।
ਤੁਹਾਡਾ ਕੀ ਨਾਮ ਹੈ ਮਾਤਾ ਜੀ?
ਸੁਰਿੰਦਰ ਕੌਰ।
ਕੁਲਵਿੰਦਰ ਕੌਰ, ਸੁਰਿੰਦਰ ਕੌਰ।
ਸੁਰਿੰਦਰ ਕੌਰ, ਸੁਰਿੰਦਰ। ਹਾਂਜੀ।
ਤੇ ਕਦੋਂ ਤੋਂ ਆਪਰੇਸ਼ਨ ਕਦੋਂ ਤੋਂ ਰੁਕਿਆ ਸੀ ਤੁਹਾਡਾ?
ਇਹ ਮੈਂ ਦਸ ਸਾਲ ਤੋਂ ਰੁਕਿਆ ਜੀ।
ਸਾਲ ਤੋਂ।
ਹਾਂਜੀ।
ਤੁਹਾਡਾ ਮਾਤਾ ਜੀ, ਤੁਹਾਡਾ ਕੀ ਨਾਮ ਹੈ?
ਮੈਂ ਤਾਂ ਮੇਰਾ ਅਮਰਜੀਤ ਆ।
ਅਮਰਜੀਤ ਕੌਰ।
ਹਾਂਜੀ।
ਤੁਹਾਡਾ ਮਾਤਾ ਜੀ?
ਮੇਰੇ ਨੂੰ ਪਿਆਰ ਕਰੋ।
ਬਿਹਾਰ ਕੌਰ। ਤੁਹਾਡਾ ਮਾਤਾ ਜੀ? ਪਰਮਜੀਤ ਕੌਰ। ਤੁਹਾਡਾ ਮਾਤਾ ਜੀ? ਰਾਜ ਕੌਰ। ਨਾਮ ਬੜੇ ਸੋਹਣੇ ਨੇ ਤੁਹਾਡੇ ਸਾਰਿਆਂ ਦੇ। ਤੇ ਮਹਾਰਾਜ ਤੁਹਾਨੂੰ ਹੋਰ ਕਿਰਪਾ ਕਰਨ, ਤੁਹਾਨੂੰ ਲੰਬੀਆਂ ਉਮਰਾਂ ਦੇਣ ਤੇ ਤੁਸੀਂ ਅਸੀਸਾਂ ਦਿਓ ਇਹਨਾਂ ਨੌਜਵਾਨਾਂ ਨੂੰ। ਛੋਟੀ ਛੋਟੀ ਉਮਰਾਂ 'ਚ ਬੜੇ ਵੱਡੇ ਕਾਰਜਾਂ 'ਚ ਪੈ ਗਏ ਨੇ।
ਬੜੇ ਬੜੇ ਕਾਰਜ ਲੋਟ ਆਉਣਗੇ ਇਹਨਾਂ ਦੇ।
ਲੋਕ ਤਾਂ ਆਪਣੇ ਮਾਪੇ ਨੂੰ ਨਹੀਂ ਪੁੱਛਦੇ ਜੀ ਅੱਜ ਕੱਲ੍ਹ।
ਨਹੀਂ ਪੁੱਛਦੇ ਜੀ।
ਸਾਡੇ ਵਾਲੇ ਸੁੱਖ ਸਾਨੂੰ ਤੁਸੀਂ ਆਸ਼ੀਰਵਾਦ ਦਿਓ।
ਹਾਂਜੀ,
ਤੁਸੀਂ ਸਾਡੇ ਵਾਸਤੇ।
ਪੰਜ ਸਾਲ ਤੋਂ। ਤੋ ਦੇਖੋ, ਪੰਜ ਸਾਲ ਹੋ ਗਏ ਜੀ ਇਹਨਾਂ ਨੂੰ, ਪੰਜ ਸਾਲ ਤੋਂ ਆਪਰੇਸ਼ਨ ਨਹੀਂ ਹੋ ਰਿਹਾ। ਵਾਹਿਗੁਰੂ। ਆ ਜਾਓ ਬਾਈ, ਆ ਜਾਓ, ਆ ਜਾਓ, ਆ ਜਾਓ ਬਾਈ। ਸਾਰਿਆਂ ਨੇ ਮਿਲ ਕੇ ਜਾਣਾ ਮਾਤਾ ਜੀ, ਇੱਧਰੋਂ ਜਾਣਾ ਨਹੀਂ। ਉਧਰ ਗੁਰਦੁਆਰਾ ਸਾਹਿਬ ਤੁਹਾਡਾ ਉੱਥੇ ਲੰਗਰ ਤਿਆਰ ਕੀਤਾ ਹੋਇਆ ਤੇ ਨਾਲੇ ਤੋਹਫੇ ਵੀ ਲੈ ਕੇ ਆਏ ਨੇ ਤੁਹਾਡੇ ਵਾਸਤੇ ਅਮਰੀਕਾ ਤੋਂ, ਉਹ ਸਾਰੇ ਲੈ ਕੇ ਜਾਣੇ ਨੇ, ਠੀਕ ਹੈ ਜੀ। ਆ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਹੋ ਜੀ? ਅੱਛਾ, ਜਿਹੜੇ ਨੌਜਵਾਨਾਂ ਨੇ ਆਪਰੇਸ਼ਨਾਂ ਦਾ ਤੁਹਾਡੇ ਖਰਚਾ ਚੱਕਿਆ, ਉਹ ਇਹੀ ਨੌਜਵਾਨ ਨੇ ਅਮਰੀਕਾ ਤੋਂ। ਇਹ ਸਾਰੇ ਤੁਹਾਡੇ ਆਪਰੇਸ਼ਨਾਂ ਦੇ ਪੈਸੇ ਇਹੀ ਦੇਣ ਆਏ ਨੇ ਤੇ ਇਹਨਾਂ ਵਾਸਤੇ ਅਰਦਾਸ ਕਰਿਓ, ਮਾਲਕ ਇਹਨਾਂ ਨੂੰ ਹੋਰ ਦੇਵੇ। ਆਜੋ ਬਾਈ, ਇਹਨਾਂ ਦਾ ਆਸ਼ੀਰਵਾਦ ਲਓ। ਜਸਕਰਨ ਬਾਈ ਨੂੰ ਬੁਲਾ ਲਓ। ਆਜੋ ਬਾਈ, ਇਹਨਾਂ ਵਾਸਤੇ ਅਰਦਾਸ ਕਰਿਓ ਸਰਬੱਤ ਦੇ ਭਲੇ ਲਈ, ਮਾਲਕ ਇਹਨਾਂ ਨੂੰ ਹੋਰ ਦੇਵੇ। ਵਾਹਿਗੁਰੂ ਜੀ ਕੀ ਫਤਿਹ। ਵਾਹ ਜੀ ਵਾਹ। ਬਾਪੂ ਜੀ, ਹੋਰ ਕੋਈ ਤੁਹਾਡੇ ਪਿੰਡ 'ਚ ਜੇ ਕਿਸੇ ਨੂੰ ਕੋਈ ਅੱਖਾਂ ਦੇ ਆਪਰੇਸ਼ਨ ਦੀ ਲੋੜ ਹੋਵੇ, ਬੇਝਿਜਕ ਹੋ ਕੇ ਸਾਡਾ ਨੰਬਰ ਦੇ ਦਿਓ। ਤੇ ਕਿਉਂਕਿ ਤਕਰੀਬਨ ਪੰਜ ਸੌ ਮਰੀਜ਼ਾਂ ਦੇ ਆਪਰੇਸ਼ਨ ਦਾ ਜਿਹੜਾ ਉਹ ਸੇਵਾ ਲਈ ਹੈ ਇਹਨਾਂ ਵੀਰਾਂ ਨੇ, ਤੇ ਜੇ ਤੁਹਾਡੇ ਆਲੇ ਦੁਆਲੇ ਕਿਸੇ ਨੂੰ ਕੋਈ ਲੋੜ ਹੋਵੇ ਤਾਂ ਸਾਨੂੰ ਜ਼ਰੂਰ ਦੱਸਿਓ। ਤੇ ਬਿਨਾਂ ਮਿਲੇ ਨਾ ਜਾਇਓ ਸਾਰੇ। ਹੁਣ ਇਸ ਤੋਂ ਬਾਅਦ ਤੁਹਾਡਾ ਲੰਗਰ ਤਿਆਰ ਕੀਤਾ ਹੋਇਆ ਹੈ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੇ ਕੋਲ, ਉੱਥੇ ਦਰਸ਼ਨ ਦੇ ਕੇ ਜਾਣੇ ਨੇ ਆਪਣੇ, ਠੀਕ ਹੈ। ਤੇ ਤੁਹਾਡੇ ਵਾਸਤੇ ਤੋਹਫੇ ਲੈ ਕੇ ਆਏ ਨੇ ਮੁੰਡੇ ਅਮਰੀਕਾ ਤੋਂ, ਤੇ ਤੁਸੀਂ ਉਹ ਵੀ ਪ੍ਰਵਾਨ ਕਰਨੇ ਨੇ। ਕਿ ਸੱਤ ਸਾਲ ਬਾਅਦ ਅਮਰੀਕਾ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਨਹੀਂ ਆਏ, ਪਰ ਸੇਵਾ ਕਰਨ ਹੀ ਆਏ ਨੇ।
ਵਾਹ ਜੀ, ਠੀਕ ਹੈ, ਸੇਵਾ ਕਰਨ ਆਏ ਨੇ। ਅੱਛਾ ਦੇਖੋ।
ਪੰਜਾਬ ਦੇ ਵਿੱਚ ਕਿਸੇ ਨੂੰ ਵੀ ਕੋਈ ਕਹਿੰਦੇ ਅੱਖਾਂ ਦੇ ਆਪਰੇਸ਼ਨ ਦੀ ਲੋੜ ਹੈ।
ਹਾਂ ਹਾਂ ਹਾਂਜੀ,
ਔਰ ਤੁਸੀਂ ਇਹ ਦੇਖੋ ਬਾਪੂ ਜੀ, ਪੂਰੇ ਪੰਜਾਬ ਦਾ ਨਹੀਂ, ਪੂਰੇ ਇੰਡੀਆ ਦਾ ਸਭ ਤੋਂ ਵੱਡਾ ਜਿਹੜਾ ਆਪਰੇਸ਼ਨ ਦਾ ਕੈਂਪ ਲੱਗਿਆ ਏ।
ਇੱਧਰ ਆ ਜਾਓ, ਇੱਥੇ ਆਏ ਆ ਜਾਓ। ਹਾਂਜੀ ਹਾਂਜੀ ਹਾਂਜੀ
ਦਸ ਹਜ਼ਾਰ ਮਰੀਜ਼ ਜਿਹੜੇ ਸਾਡੇ ਤੱਕ ਪਹੁੰਚੇ ਅੱਖਾਂ ਦੇ ਇਲਾਜ ਲਈ, ਜਿਹਦੇ ਵਿੱਚੋਂ ਤਕਰੀਬਨ ਤਿੰਨ ਸਾਢੇ ਤਿੰਨ ਸੌ ਪੇਸ਼ੈਂਟਾਂ ਦੇ ਆਪਰੇਸ਼ਨ ਹੋ ਗਏ ਤੇ ਹਜੇ ਜਾਰੀ ਨੇ।
ਹਾਂਜੀ ਹਾਂ। ਅੱਛਾ ਜੀ, ਵਾਹ
ਰੋਜ਼ ਕੈਂਪ ਲੱਗ ਰਿਹਾ, ਰੋਜ਼ ਪੱਚੀ ਪੱਚੀ ਤੀਹ ਤੀਹ ਮਰੀਜ਼ਾਂ ਦੇ ਆਪਰੇਸ਼ਨ ਹੋ ਰਹੇ ਨੇ। ਤੇ ਇਹ ਅਮਰੀਕਾ ਤੋਂ ਸਪੈਸ਼ਲ ਫਲਾਈਟ ਫੜ ਕੇ ਅੱਜ ਤੁਹਾਡਾ ਆਸ਼ੀਰਵਾਦ ਲੈਣ ਹੀ ਆਏ ਨੇ।
ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ।
ਪਰਮਾਤਮਾ ਨੇ ਇਹਨਾਂ ਤੇ
ਬਹੁਤ ਦੇਖੋ, ਇਹ ਬਹੁਤ ਵੱਡੀ ਸੇਵਾ ਹੈਗੀ।
ਹਾਲਾਂਕਿ ਸਭ ਤੋਂ ਸਭ ਤੋਂ ਵੱਡੀ ਸਭ ਤੋਂ ਵੱਡੀ
ਹਾਂਜੀ, ਮਨੁੱਖਤਾ ਦੀ ਸੇਵਾ ਬਹੁਤ ਵੱਡੀ ਸੇਵਾ। ਹਾਂਜੀ
ਸੇਵਾ ਹੈ।
ਸਭ ਤੋਂ ਵੱਡੀ ਗੱਲ ਦੇਖੋ, ਨਾ ਇਹ ਮੁੰਡੇ ਦਾ ਪੰਜਾਬ 'ਚ ਜਨਮ ਹੈ, ਨਾ ਇਹ ਇੱਥੇ ਜੰਮਿਆ ਨਾ ਪਲਿਆ, ਅਮਰੀਕਾ ਹੀ ਜੰਮਿਆ ਪਲਿਆ, ਪਰ ਫਿਰ ਵੀ ਦੇਖੋ ਪੰਜਾਬ ਦਾ ਕਹਿੰਦੇ ਦੇਣਾ ਨਹੀਂ ਅਸੀਂ ਦੇ ਸਕਦੇ, ਕਿਉਂਕਿ ਸਾਡੇ ਮੰਮੀ ਡੈਡੀ
ਹਾਂਜੀ ਹਾਂ ਜੀ, ਹਾਂਜੀ ਹਾਂ, ਹਾਂਜੀ ਹਾਂ। ਬਸ ਤੇ ਮੋਹ ਪਿਆਰ ਇੱਥੇ ਹੈ ਨਾ ਵੀ ਅਸੀਂ ਵੀ ਪੰਜਾਬ ਦਾ ਵੱਧ ਤੋਂ ਵੱਧ ਜਿੰਨਾ ਭਲਾ ਮਤਲਬ ਕਰ ਸਕਦੇ ਹਾਂ।
ਉਹ ਨਹੀਂ ਵਾਪਸ ਮੁੜਦੇ।
ਹਾਂਜੀ ਹਾਂ,
ਸਾਡੇ ਵਾਲਿਆਂ ਦੇ ਨਾ ਇੱਥੇ ਨੌਜਵਾਨਾਂ ਤੇ
ਚੰਗੀ ਲੱਗੀ।
ਹਾਂਜੀ ਹਾਂ, ਬਖਸ਼ ਹੈ।
ਰੱਬ ਦੀ ਬਹੁਤ ਬਖਸ਼ ਆ, ਅਸੀਂ ਤਾਂ ਇਹਨਾਂ ਜਿਹੜਾ ਇੰਨਾ ਬੜਾ ਇਹਨਾਂ ਨੂੰ ਉਪਕਾਰ ਕਰਨਾ
ਸਾਡੇ ਨੌਜਵਾਨਾਂ ਤੇ ਨਾ ਬਾਪੂ ਜੀ ਟੈਗ ਲੱਗਿਆ ਨਸ਼ੇ ਦਾ, ਪਰ ਜਿਹੜੇ ਇਦਾਂ ਦੇ ਨੌਜਵਾਨ ਨੇ ਇਹਨਾਂ ਦੀ ਵੀ ਕੁਝ ਗਲਤੀ ਹੈ, ਆਪ ਵੀ ਅੱਗੇ ਆ ਕੇ ਰਾਜੀ ਨਹੀਂ।
ਤੇ ਇਹਨਾਂ ਦਾ
ਹੁਣ ਵੀ ਮੈਂ ਧੱਕੇ ਨਾਲ ਇਹਨਾਂ ਨੂੰ ਮਿੰਨਤ ਕਰਕੇ ਲਿਆਇਆ ਕਿ ਮੈਂ ਤੁਹਾਡੀ ਵੀਡੀਓ ਬਣਾਉਣੀ ਹੈ, ਲੋਕਾਂ ਨੂੰ ਦੱਸਣਾ ਕਿ ਇਦਾਂ ਦੇ ਚੰਗੇ ਲੋਕ ਵੀ ਹੈਗੇ ਨੇ, ਪਰ ਇਹ ਥੋੜਾ ਭੱਜਦੇ ਨੇ ਵੀਡੀਓ ਤੋਂ, ਨਹੀਂ ਅਸੀਂ ਐਂ ਹੀ ਠੀਕ ਆ।
ਹਾਂਜੀ ਹਾਂ,
ਪਰ ਮੈਨੂੰ ਲੱਗਦਾ ਸਮਾਜ ਜਿੱਥੇ ਇੰਨਾ ਗੰਦ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ, ਚੰਗੀਆਂ ਚੀਜ਼ਾਂ ਵੀ ਵਾਇਰਲ ਹੋਣ।
ਉਹ ਹੋਣੇ ਚਾਹੀਦੀ ਬਿਲਕੁਲ।
ਹੋਣੀਆਂ ਚਾਹੀਦੀਆਂ ਉਹਨਾਂ ਲੋਕਾਂ ਨੂੰ ਹੋਰ ਵੀ ਮ- ਹੁੰਦਾ।
ਹਾਂਜੀ ਹਾਂ। ਦੇਖੋ, ਪਰਉਪਕਾਰ ਦੀ ਭਾਵਨਾ ਨਾ ਮਨ ਦੇ ਵਿੱਚ ਹੈਗੀ ਹੈ।
ਬਹੁਤ ਵਧੀਆ ਉਪਰਾਲਾ ਕਰਦੇ ਹੋ ਤੁਸੀਂ।
ਨਹੀਂ ਨਹੀਂ, ਇਹਨਾਂ ਦਾ ਇਹਨਾਂ ਦੀ ਤੁਹਾਡਾ ਕੌਣ ਹੈ ਮਰੀਜ਼?
ਪਰ ਹਾਂ, ਬਹੁਤ ਗੱਲ ਹਾਂ।
ਅੱਛਾ, ਤੁਹਾਡੇ ਜੀਜਾ ਜੀ। ਇਹ ਵੀ ਪਹਿਲਾਂ ਭਾਈ ਸਾਹਿਬ ਬਾਹਰੋਂ ਪੇਮੈਂਟ ਭੇਜਣ ਦੀ ਗੱਲ ਕਰ ਰਹੇ ਸੀਗੇ ਕਿ ਤੁਸੀਂ ਮਰੀਜ਼ ਲੱਭ ਲਓ, ਅਸੀਂ ਪੈਸੇ ਭੇਜ ਦਿੰਦੇ ਹਾਂ।
ਹਾਂਜੀ, ਹਾਂ
ਪਰ ਸ਼ਰਤ ਸਾਡੀ ਇਹ ਸੀ ਕਿ ਜੇ ਤੁਸੀਂ ਆਪ ਇੱਥੇ ਆ ਕੇ ਇੰਡੀਆ ਖੁਦ ਆਪਣੇ ਹੱਥੀਂ ਮਿਲ ਕੇ ਸੇਵਾ ਕਰੋਗੇ, ਉਹਦੇ ਵਰਗੀ ਕੋਈ ਸੇਵਾ।
ਹਾਂ, ਖੁਦ ਹਾਂ ਵੀ ਹਾਂ ਵੀ ਉੱਥੇ ਲੱਗ ਰਿਹਾ ਵੀ ਹੋ ਰਿਹਾ ਕੰਮ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ,
ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਅੱਜ ਉਹ ਭਾਗਾਂ ਵਾਲਾ ਦਿਨ ਆਇਆ ਜੀ, ਜਿਹੜਾ ਅਸੀਂ ਪਿਛਲੇ ਪੰਦਰਾਂ ਵੀਹ ਦਿਨ ਤੋਂ ਕੈਂਪ ਦੀ ਤਿਆਰੀ ਕਰ ਰਹੇ ਹਾਂ ਪੂਰੀ, ਤੇ ਅੱਜ ਸਾਡੇ ਕੋਲ ਸੇਵਾ selfless service humanity N G O ਬਾਈ ਹੋਣੀ ਅਮਰੀਕਾ ਤੋਂ, ਕੈਲੀਫੋਰਨੀਆ ਯੂਬਾ ਸਿਟੀ ਤੋਂ ਪਹੁੰਚੇ ਨੇ। ਇਹ ਨੌਜਵਾਨ ਪਹਿਲੇ ਨੇ ਮੈਨੂੰ ਲੱਗਦਾ ਪੂਰੇ ਦੇਸ਼ ਦੇ ਵਿੱਚ ਜਿਨ੍ਹਾਂ ਨੇ ਪੰਜ ਸੌ ਅੱਖਾਂ ਦੇ ਆਪਰੇਸ਼ਨ ਜਿਹੜੇ ਅਡਾਪਟ ਕੀਤੇ, ਤੇ ਸਾਡੀ ਡਿਊਟੀ ਲਾਈ ਕਿ ਪੰਜਾਬ ਦੇ ਵਿੱਚ ਮਰੀਜ਼ ਲੱਭੋ ਜਿਨ੍ਹਾਂ ਨੂੰ ਅੱਖਾਂ ਦੇ ਆਪਰੇਸ਼ਨ ਦੀ ਲੋੜ ਹੈ। ਤੇ ਸਾਡੀ ਟੀਮ ਪੂਰੀ Ek Zaria ਫਾਊਂਡੇਸ਼ਨ ਦੀ, ਖਾਸ ਕਰ ਸਾਡੀ ਭੈਣ ਸਾਹਿਬਾ ਕੌਰ, ਜਿਹੜੀ ਪੂਰੀ ਤਨਦੇਹੀ ਨਾਲ ਪਿਛਲੇ ਵੀਹ ਦਿਨਾਂ ਤੋਂ ਮਰੀਜ਼ਾਂ ਨਾਲ ਕੰਟੈਕਟ ਕਰ ਰਹੀ ਹੈ, ਗੱਲਬਾਤ ਕਰ ਰਹੀ ਹੈ, ਤੇ ਅੱਜ ਤਕਰੀਬਨ ਪੱਚੀ ਤੋਂ ਤੀਹ ਮਰੀਜ਼ਾਂ ਦਾ ਆਪਰੇਸ਼ਨ ਹੋਇਆ ਤੇ ਰੈਗੂਲਰਲੀ ਰੋਜ਼ ਕੈਂਪ ਦੇ ਦਰਮਿਆਨ ਪੱਚੀ ਪੱਚੀ ਤੀਹ ਤੀਹ ਆਪਰੇਸ਼ਨ ਆਪਰੇਸ਼ਨ ਰੋਜ਼ ਹੋ ਰਹੇ ਨੇ।
ਇੱਧਰ ਆ ਜਾਓ, ਪਿੱਛੇ ਆ ਜਾਓ, ਇੱਧਰ ਆ ਜਾਓ, ਨਾਲ ਪਿੱਛੇ ਬੈਕ ਆ ਜਾਓ। ਹਾਂ, ਬੈਕ ਤੇ ਆ ਜਾਓ। ਹੂੰ ਹੂੰ
ਇਹਨਾਂ ਆਪਰੇਸ਼ਨਾਂ ਦੇ ਵਿੱਚ ਮੇਰੀ ਕੋਈ ਧੇਲੀ ਦੀ ਵੀ ਦੇਣ ਹੈ ਨਹੀਂ, ਸਭ ਕਰਨ ਵਾਲੇ ਇਹ ਨੇ।
ਹਾਂਜੀ ਹਾਂਜੀ ਹਾਂ
ਮਦਦ ਲੈਣ ਵਾਲੇ ਤੇ ਮਦਦ ਕਰਨ ਵਾਲੇ ਜੇ ਮਿਲਾ ਦਿੱਤੇ ਜਾਣ ਨਾ ਚੰਗੇ ਤਰੀਕੇ ਨਾਲ, ਤਾਂ ਸਾਨੂੰ ਤਾਂ ਰੱਬ ਐਂ ਹੀ ਫਲ ਦੇ ਦਿੰਦਾ, ਕਿਉਂਕਿ ਇਹਨਾਂ ਨੂੰ ਪਤਾ ਨਹੀਂ ਸੀ ਮਾਇਆ ਦਈਏ ਕਿੱਥੇ ਤੇ ਲੈਣ ਵਾਲਿਆਂ ਨੂੰ ਪਤਾ ਨਹੀਂ ਸੀ ਲਈਏ ਕਿੱਥੋਂ।
ਹਾਂਜੀ ਹਾਂ, ਬਿਲਕੁਲ ਵੀ ਮੋ- ਹਾਂਜੀ ਹਾਂ,
ਰੌਲਾ ਇਹ ਆ, ਪੰਜਾਬ ਦੇ ਵਿੱਚ ਬਹੁਤ ਚੰਗੇ ਲੋਕ ਵੀ ਨੇ, ਪਰ ਜਿਹੜੇ ਸਾਡੇ ਵਰਗੇ ਠੱਗ ਵਿੱਚ ਐਨ ਜੀ ਓ ਖੋਲ ਖੋਲ ਪੈਸੇ ਖਾਈ ਜਾਂਦੇ ਨੇ ਨਾ, ਇਹਨਾਂ ਤੋਂ ਦੂਰ ਰਹੋ।
ਚਲੋ ਦੁਨੀਆ ਨੇ ਕਹੀ ਜਾਣਾ ਮੇਰਾ ਕੋਈ ਆਪਣੇ, ਤੁਸੀਂ ਕਰਮ ਕਰੀ ਜਾਓ।
ਨਹੀਂ ਨਹੀਂ, ਮੈਂ ਆਪਣੇ ਮੂੰਹੋਂ ਹੀ ਮੰਨ ਲਿਆ, ਮੈਂ ਆਪਣੇ ਮੂੰਹੋਂ ਹੀ ਮੰਨ ਲਿਆ ਅਸੀਂ ਠੱਗ ਹੀ ਹਾਂ।
ਹਾਂ, ਹਾਂਜੀ ਹਾਂਜੀ
ਤਾਂ ਤੁਹਾਡੇ ਸਾਰਿਆਂ ਨੂੰ ਬਸ ਇਹੀ ਬੇਨਤੀ ਹੈ, ਇੱਕ ਤਾਂ ਤੁਸੀਂ ਸਾਰਿਆਂ ਨੇ ਹੁਣ ਪਹੁੰਚਣਾ ਲੋਕੇਸ਼ਨ ਤੇ, ਜਿੱਥੇ ਵੀ ਇਹ ਭੈਣ ਤੁਹਾਨੂੰ ਦੱਸ ਰਹੀ ਹੈ, ਉੱਥੇ ਤੁਹਾਡੇ ਸਾਰਿਆਂ ਵਾਸਤੇ ਵੀਰ ਹੋਣੀ ਗਿਫਟ ਲੈ ਕੇ ਆਏ ਨੇ, ਤੇ ਨਾਲੇ ਤੁਹਾਡੇ ਨਾਲ ਦੋ ਗੱਲਾਂ ਕਰਨਗੇ, ਫਿਰ ਤੁਸੀਂ ਲੰਗਰ ਛਕਿਓ, ਫਿਰ ਸਾਨੂੰ ਆਸ਼ੀਰਵਾਦ ਦੇ ਕੇ ਘਰ ਜਾ ਕੇ ਕੋਈ ਹੋਰ ਮਰੀਜ਼ ਹੋਇਆ ਤਾਂ ਸਾਨੂੰ ਲੱਭਿਓ, ਤੇ ਸਵੇਰੇ ਉੱਠ ਕੇ ਸਰਬੱਤ ਦੇ ਭਲੇ ਲਈ ਅਰਦਾਸ ਦੇ ਨਾਲ ਨਾਲ ਇੱਕ ਇਹਨਾਂ ਦੀ ਕਮਾਈ 'ਚ ਬਰਕਤ ਹੋਵੇ ਇਹਦੀ ਅਰਦਾਸ ਵੀ ਕਰਿਓ ਕਿ ਇਹ ਹੋਰ ਦੇਣ, ਕਿਉਂਕਿ ਇਹਨਾਂ ਦੀ ਉਮਰਾਂ ਬਹੁਤ ਛੋਟੀਆਂ ਨੇ। ਕੋਈ ਪੰਜਾਹ ਰੁਪਏ ਨਹੀਂ ਚੱਕ ਕੇ ਦਿੰਦਾ, ਤੇ ਘੱਟੋ ਘੱਟ ਜਿਹੜੇ ਇਹਨਾਂ ਨੇ ਆਪਰੇਸ਼ਨ ਕਰਾਏ ਨੇ ਉਹ ਪੱਚੀ ਤੋਂ ਤੀਹ ਲੱਖ ਰੁਪਏ ਦੇ ਆਪਰੇਸ਼ਨ ਨੇ। ਇੰਨੀ ਮਾਇਆ ਕੋਈ ਨਹੀਂ ਦਿੰਦਾ ਕੱਢ ਕੇ ਜੇਬੋਂ, ਇਹ ਆਪਾਂ ਨੂੰ ਸਭ ਨੂੰ ਪਤਾ ਹੀ ਹੈ। ਤਾਂ ਤੁਸੀਂ ਸਾਰੇ ਹੁਣ ਉੱਥੇ ਪਹੁੰਚੋ, ਫਿਰ ਅਸੀਂ ਤੁਹਾਨੂੰ ਤੁਹਾਨੂੰ ਉੱਥੇ ਮਿਲਦੇ। ਠੀਕ ਹੈ ਜੀ, ਆਜੋ ਸਾਰੇ ਉੱਥੇ।